ਕੀ ਗੱਲ ਹੋਈ ਹੈ ਰਾਤੀ ਤੇ ਉਸ ਤੋਂ ਬਾਅਦ ਕੀ ਗੱਲ ਹੋਈ?
ਰਾਤੀ ਸਾਰੀ ਗੱਲ ਹੋ ਗਈ ਹੈ, ਥਾਣੇ ਗਿਆ, ਰਿਪੋਰਟ ਸਾਰੀ ਮਤਲਬ ਸੁਲ੍ਹਾ ਕਰਵਾਉਣ ਗਏ ਆ।
ਸੁਲ੍ਹਾ ਕਰਾਉਣ ਗਏ ਆ।
ਉਹਨਾਂ ਨੇ ਉੱਥੇ ਧਮਕੀ ਲਾਈ ਹੈ ਕਿ ਤੁਹਾ- ਤੇਰਾ ਮੈਂ ਗੁੱਟ ਵ- ਉਹ ਗਰਦਨ ਮਤਲਬ ਧੋਣ ਲਾਣੀ ਹੈ, ਇਸ ਤਰ੍ਹਾਂ ਬੋਲੇ ਨੇ। ਤੇ ਬਾਅਦ ਵਿੱਚ ਉਹਨਾਂ ਨੇ ਕਿਹਾ ਹੈ ਕਿ ਸਵੇਰੇ ਫਿਰ ਬਾਅਦ ਚੋਂ ਮੇਰੇ ਆਪਾਂ ਰਾਤੀ ਆ ਗਏ ਸਾਰੇ, ਸਾਰੀ ਗੱਲ ਖਤਮ ਹੋ ਗਈ ਹੈ।
ਜੀ ਜੀ
ਸਵੇਰੇ ਮੇਰੇ ਹਸਬੈਂਡ ਨੇ ਗੇਟ ਖੋਲ੍ਹਿਆ, ਗੇਟ ਖੋਲ੍ਹ ਕੇ ਹਲੇ ਇੱਥੇ ਬੂਹੇ ਦੇ ਵਿੱਚ ਇੱਕ ਲੱਤ ਅੰਦਰ ਤੇ ਉਹਨਾਂ ਨੇ ਫਟਾਫਟ ਆਣ ਕੇ ਦਾਤਰ ਮਾਰਿਆ, ਬਾਂਹ ਧੋਣ ਤੇ ਮਾਰਨ ਲੱਗਿਆ ਤੇ ਉਹਨਾਂ ਨੇ ਜਲਦੀ ਬਾਂਹ ਕਰ ਲਈ ਤੇ ਬਾਂਹ ਤੇ ਵੱਜ ਗਿਆ।
ਜੀ। ਅੱਛਾ, ਹੁਣ ਕਿੱਦਾਂ ਦੀ ਉਹਨਾਂ ਦੀ ਉਹਨਾਂ ਦੀ ਕਿੱਦਾਂ ਦੀ ਹਾਲਤ ਕਿੱਦਾਂ ਦੀ ਹੈ?
ਹਾਂਜੀ, ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਦੀ ਹੁਣ ਖੂਨ ਖੂਨ ਨਹੀਂ ਬੰਦ ਹੋ ਰਿਹਾ ਉਹਨਾਂ ਦਾ, ਹੁਣ ਪਤਾ ਨਹੀਂ ਮਤਲਬ ਮੂਵਮੈਂਟ ਨਹੀਂ ਹੋ ਰਹੀ ਦੋ ਉਂਗਲਾਂ ਦੀ।
ਉਹਨਾਂ ਦਾ ਖੂਨ ਨੀ ਬੰਦ ਹੋਇਆ।
ਡਾਕਟਰ ਕੀ ਕਹਿੰਦੇ ਨੇ?
ਡਾਕਟਰ ਕਹਿੰਦੇ ਕਿ ਆਪਰੇਸ਼ਨ ਹੋਏਗਾ।
ਅੱਛਾ ਜੀ, ਤੇ ਜਿਹੜੀ ਪਾਰਟੀ ਦੇ ਵੱਲੋਂ ਇਹ ਕੰਮ ਕੀਤਾ ਗਿਆ, ਉਹ ਪਾਰਟੀ ਕਿੱਥੇ ਹੈ ਜੀ ਹੁਣ?
ਸਿਵਲ ਹਸਪਤਾਲ ਖੜਿਆ ਸੀ, ਸਿਵਲ ਹਸਪਤਾਲ ਤੇ ਟਾਕੂ ਦਾ ਦਿੱਤਾ।
ਉਹ ਹੁਣ ਭਗੌੜੇ ਹੋਏ ਆ,
ਉਹ ਨਾਲ ਹੀ ਏ।
ਹੂੰ।
ਭੱਜੇ ਹੋਏ ਆ।
ਕੌਣ ਹੈ ਉਹ? ਗੈਂਗਸਟਰ ਹੈ ਕੋਈ ਜਾਂ ਕੌਣ ਹੈ ਉਹ?
ਨਹੀਂ,
ਨਹੀਂ, ਗੈਂਗਸਟਰ ਨਹੀਂ ਹੈ, ਮਤਲਬ ਨਸ਼ਾ ਕਰਦੇ ਮਹੱਲੇ ਦੇ ਹੀ ਆ, ਉਹਨਾਂ ਨੇ ਨਸ਼ੇ ਵਿੱਚ ਇਹ ਸਾਰਾ ਕੀਤਾ ਜੇ।
ਕੀ ਨਾਮ ਉਹਨਾਂ ਦਾ?
ਨਾਮ ਉਹਨਾਂ ਦਾ, ਇੱਕ ਮੁੰਡੇ ਦਾ ਨਾਮ ਵੱਡੇ ਦਾ ਰਾਜੂ ਜੇ, ਛੋਟੇ ਦਾ ਸਿਕੰਦਰ ਹੈ।
ਹੂੰ।
ਹਾਂਜੀ, ਸਾਨੂੰ ਇਨਸਾਫ ਚਾਹੀਦਾ।
ਹੁਣ ਤੁਸੀਂ ਕੀ ਮੰਗ ਕਰਦੇ ਜੇ?
ਤੇ ਪੁਲਿਸ ਦੇ ਵੱਲੋਂ ਰਾਤ ਦੀ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਆ?
ਪੁਲਿਸ ਵਾਲੇ ਆਏ ਆ, ਚੱਕਰ ਚੁੱਕਰ ਲਗਾ ਕੇ ਚੱਲ ਗਿਆ। ਉਹਨਾਂ ਨੇ ਰਾਤੀ ਰੋ- ਇੱਟ ਰੋੜਾ ਚਲਾਇਆ, ਠੀਕ ਹੈ।
ਹੂੰ।
ਉਧਰ ਵੀ ਮਹੱਲੇ ਦੇ ਵੀ ਹੈਗੇ ਆ, ਉਹ ਵੀ ਉੱਥੇ ਹੀ ਆ।
ਸਭ ਕੁਛ ਵੇਖ ਕੇ ਗਏ ਆ।
ਉਹਨਾਂ ਦੇ ਏਸੀ ਉਸੀ ਤੋੜੇ ਨੇ, ਸਾਰਾ ਕੁਝ ਤੋੜ ਭੰਨ ਕੀਤੀ ਹੈ, ਕੱਚ ਵਗੈਰਾ ਖਿਲਰੇ ਨੇ।
ਹੂੰ।
ਮੇਰੇ ਬੇਟੇ ਨੂੰ ਉਹਨਾਂ ਨੇ ਘਰੋਂ ਖੜਿਆ, ਘਰੋਂ ਸੱਦ ਕੇ ਆਂਦੇ ਪਿਆਰ ਨਾਲ ਗੱਲ ਕੀਤੀ ਉਹਨਾਂ ਨੇ, ਬੜੀ ਜੱਫੇ 'ਚ ਪਾ ਕੇ ਲੈ ਗਏ ਨੇ।
ਹੋਈ ਹੈ।
ਮੈਂ ਅਸੀਂ ਬਾਹਰ ਬੈਠੇ ਹਾਂ, ਅਸੀਂ ਕੋਈ ਗੱਲ ਨਹੀਂ ਕੀਤੀ ਉਹਨਾਂ ਨੂੰ।
ਹੂੰ।
ਅਸੀਂ ਕਿਹਾ ਸ਼ਾਇਦ ਯਾਰੀ ਦੋਸਤੀ ਵਿੱਚ ਕੋਈ ਗੱਲ ਇਹਨਾਂ ਨੇ ਕਰਨੀ ਗਈ ਏ।
ਹੂੰ।
ਉਹ ਅੰਦਰ ਗਏ ਨੇ, ਅੰਦਰ ਜਾ ਕੇ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ। ਮੇਰੇ ਬੇਟੇ ਨੂੰ ਅੰਦਰ ਖੜ ਕੇ ਦਾਤਰ ਉਹਦੇ ਪਹਿਲੇ ਗੁੱਟ ਤੇ ਡੇ ਰੱਖਣ ਕਿ ਅਸੀਂ ਤੇਰੇ ਗੁੱਟ ਵੱਢ ਦੇਣੇ ਨੇ, ਤੇਰੇ ਪੈਰ ਵੱਢ ਦੇਣੇ ਨੇ।
ਹੂੰ। ਹੂੰ। ਕਾਰਨ ਕੀ ਆ, ਕਿਉਂ ਤੁਹਾਡੇ ਬੱਚੇ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ ਉਹਨਾਂ ਦੇ ਵੱਲੋਂ?
ਉਹਨਾਂ ਨੂੰ ਕੋਈ ਕਾਰਨ ਨੀ ਗਾ। ਉਹ ਕਿਸੇ ਦੇ ਘਰ ਕੰਮ ਵਾਸਤੇ ਗਏ ਨੇ, ਲੱਕੜ ਦਾ ਕੰਮ ਕਰਨ ਡੇ ਸੀ ਉਹਨਾਂ ਦੇ ਘਰ।
ਹੂੰ। ਹੂੰ।
ਉਹ ਬਾਹਰ ਆਣ ਕੇ ਕੋਈ ਗੱਲਬਾਤ ਆਪੋ ਚ ਹੱਸ ਖੇਡਣ ਡੇ ਤੇ ਕੋਈ ਗੱਲ ਕਰਦੇ ਹੋਣਗੇ ਤੇ ਉਹਨਾਂ ਨੇ ਕਿਹਾ ਜੀ ਸਾਨੂੰ ਇਹ ਟਾਂਚਾ ਲਾਉਂਦੇ ਨੇ।
ਤੁਹਾਡੇ
ਕੌਣ ਹੈ ਕੌਣ ਹੈ ਮੁੰਡੇ, ਵਿਅਕਤੀ ਕੌਣ ਹੈ ਜਿਨ੍ਹਾਂ ਨੇ ਤੁਹਾਡੇ ਮੁੰਡੇ ਨੂੰ ਮਾਰਿਆ? ਉਹ ਕੌਣ ਹੈ ਮੁੰਡੇ?
ਇਹ ਆਪਣੇ ਮੁਹੱਲੇ ਦੇ ਹੈਗੇ ਨੇ, ਕੀ ਨਾਮ ਉਹ ਹੈਗਾ ਜੇ ਸਿਕੰਦਰ ਹੈਗਾ ਜੇ ਇੱਕ, ਦੂਸਰਾ ਰਾਜੂ ਹੈਗਾ ਜੇ, ਬਰਖਾ ਹੈਗਾ ਜੇ।
ਅੱਛਾ।
ਇਹ ਤਿੰਨੇ ਪਿਓ ਪੁੱਤਾਂ ਨੇ ਸਾਡੇ ਇੱਟ ਰੋੜਾ ਬੜਾ ਛੱਡਿਆ ਏ ਨਜਾਇਜ਼। ਸਾਡੇ ਮੁੰਡੇ ਨੂੰ ਕਹਿੰਦਾ ਇਹਨਾਂ ਨੇ ਯਾਨੀ ਕਿ ਮੇਰੇ ਮੁੰਡੇ ਅਹ ਜ- ਮੇਰੀ ਭੈਣ ਦੀ ਇਹਨਾਂ ਨੇ ਚੈਨ ਲਾ ਲਈ ਏ, ਅਹ ਕੀ ਨਾਮ ਮੁੰਦਰੀ ਲਾ ਲਈ ਏ, ਇਸ ਤਰ੍ਹਾਂ ਬੜੇ ਉਹਨਾਂ ਨੇ ਇਲਜ਼ਾਮ ਦਿੱਤੇ।
ਕਿ ਪੁਲਿਸ ਨੂੰ ਕੰਪਲੇਂਟ ਨਹੀਂ ਦਿੱਤੀ ਗਈ ਉਹਨਾਂ ਵੱਲੋਂ ਤੇ ਜਾਂ ਉਨ- ਉਹਨਾਂ ਵੱਲੋਂ ਕੰਪਲੇਂਟ ਨਹੀਂ ਦਿੱਤੀ ਗਈ?
ਅਸੀਂ ਰਾਤੀ ਗਏ ਆ,
ਉਹਨਾਂ ਦੀ ਚੈਨੀ ਤੁਸੀਂ ਕਹਿ ਰਹੇ ਹੋ ਲਾਈ ਹੈ, ਉਹਨਾਂ ਨੇ ਕੰਪਲੇਂਟ ਨਹੀਂ ਕੀਤੀ?
ਉਹ ਵੀ ਗਏ ਹੋਏ ਸੀ ਨਾ, ਉਹਨਾਂ ਨੇ ਰਿਪੋਰਟ ਕੀਤੀ।
ਹੂੰ।
ਪਹਿਲੇ ਅਸੀਂ ਗਏ ਆ, ਸਾਡੇ ਅਹ, ਪ੍ਰਧਾਨ ਜਿਹੜਾ ਹੈ ਉਹਨਾਂ ਨੂੰ ਉਹਨਾਂ ਨੇ ਅੱਗੋਂ ਉਲਟ ਬੋਲਣ ਲੱਗ ਪਏ, ਤੁਸੀਂ ਇੱਥੇ ਚਿੱਟਾ ਵੇਚਦੇ ਜੇ, ਨਸ਼ਾ ਵੇਚਦੇ ਹੈਗੇ ਜੇ। ਉਹ ਸਵੇਰੇ ਫਿਰ ਇਹਨਾਂ ਨੇ ਮੁਲਾਜ਼ਮ ਨੂੰ ਰਾਤੀ ਉਹ ਬੋਲੇ ਨੇ, ਉਹਨਾਂ ਨੇ ਉਹਨਾਂ ਨੂੰ ਮੁਲਾਜ਼ਮਾਂ ਨੇ ਸਾਡੇ ਮੁੰਡੇ ਨੂੰ ਪ੍ਰਧਾਨ ਨੂੰ ਬੋਲਣ ਨਹੀਂ ਦਿੱਤਾ ਉੱਥੇ।
ਤੁਹਾਡੇ ਮੁੰਡੇ ਦੀ ਹਾਲਤ ਕਿੱਦਾਂ ਦੀ ਆ ਹੁਣ, ਜਿਹੜੀ ਬਾਂਹ ਵੱਢੀ ਇਹਨਾਂ ਨੇ?
ਉਹਨਾਂ ਦੇ ਸਾਡੇ ਮੁੰਡੇ ਦੀ ਹਾਲਤ ਬਹੁਤ ਬੁਰੀ ਹੈਗੀ ਹੈ। ਉਹ ਪ੍ਰਧਾਨ।
ਹੁਣ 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 ਕੀ ਤੁਸੀਂ ਮੰਗ ਕਰਦੇ ਜੀ?
ਸਾਨੂੰ ਇਨਸਾਫ ਚਾਹੀਦਾ।
ਅਸੀਂ ਮੰਗ ਕਰਨੇ ਸਾਨੂੰ ਇਨਸਾਫ ਚਾਹੀਦਾ ਹੈਗਾ।
ਰਾਤ ਹਰੀਪੁਰ ਛੋਟਾ ਜਿਹਾ ਹੁੰਦਾ ਦਾ ਝਗੜਾ ਸੀਗਾ, ਉਹ ਪਾਰਟੀਆਂ ਦਾ ਦਰਖਾਸਤ ਦੇ ਗਏ ਸੀ ਥਾਣੇ ਤੇ ਸਵੇਰੇ ਉਹਨਾਂ ਵਰੁਣ ਹੈਗਾ ਇੱਕ ਬੰਦਾ ਦਾਵਰ, ਉਹਦੇ ਘਰ ਕਦੇ ਵੀ ਆਏ, ਉਹਦੇ ਦਾਤਰ ਮਾਰੇ ਬਾਜੂ ਤੇ, ਇਹ ਖੱਬੀ ਬਾਂਹ ਤੇ ਵੱਜੀ ਹੈ ਤੇ ਦਾਖਲ ਹੈ ਗੁਰੂ ਨਾਨਕ ਹਸਪਤਾਲ। ਉਹਦਾ ਬਿਆਨ ਲਿਖ ਰਹੇ ਤੇ ਬਾਕੀ ਵੈਰੀਫਾਈ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਰਾਤ ਦੀ ਗੱਲ ਆ, ਰਾਤ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਕੋਲ?
ਰਾਤ ਨੂੰ ਥਾਣੇ ਕੋਈ ਹੋਰ ਦਰਖਾਸਤ ਸੀ, ਸਵੇਰੇ ਝਗੜਾ ਹੋਇਆ ਜੀ ਜ਼ਿਆਦਾ ਦਾਖਲ ਹੋਇਆ।
ਨਹੀਂ, ਰਾਤ ਤੋੜ ਭੰਨ ਰਾਤ ਹੀ ਹੋਈ ਹੈ ਕਹਿੰਦੇ।
ਸਰ, ਇਹ ਲੜਾਈ ਦੇ ਵਿੱਚ ਕਿੰਨੇ ਜਣੇ ਜ਼ਖਮੀ ਹੋਏ ਆ ਜੀ?
ਪਹਿਲਾਂ ਤਾਂ ਇੱਕੋ ਜ਼ਖਮੀ ਹੈ ਜੀ ਗੁਰੂ ਨਾਨਕ ਹਸਪਤਾਲ, ਉਹਦੇ ਬਿਆਨ ਲਿਖੇ।
ਸਰ, ਗੁੰਡਾਗਰਦੀ ਕਿਹਨਾਂ ਦੇ ਵੱਲੋਂ ਕੀਤੀ ਗਈ ਹੈ?
ਉਹ ਸਾਰੀ ਜਾਂਚ ਦਾ ਵਿਸ਼ਾ ਕਰਕੇ ਕਰਕੇ ਸਾਰੇ ਦੇਖਦੇ ਹਾਂ।
ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ?
ਹਾਂਜੀ।
ਠੀਕ।